ਮਾਲ ਫੜਿਆ ਵੀ ਮਾੜਾ ਦਿਖਾ।
ਹਾਂ, ਚੋਰ ਆ ਜੀ।
ਇਹ ਚੋਰ ਨੇ ਜੀ, ਇਹ ਬਾਹਰੋਂ ਆ ਕੇ ਸਾਡੇ ਇੱਥੇ ਚੋਰੀਆਂ ਕਰਦੇ ਨੇ, ਬਦਨਾਮੀ ਸਾਡੀ ਹੋ
ਛੇਤੀ ਚੜ੍ਹ ਕੇ ਮਾਲ ਪਿੱਛੇ ਸਿੱਟ ਲੈਂਦੇ ਆ, ਫਿਰ ਰਾਤ ਨੂੰ ਆਪਾਂ ਸਾਈਡ ਤੇ ਖਾਲੀ ਪਲਾਟ ਸਿੱਟ ਲਿਆ, ਸਵੇਰੇ ਚੱਕ ਕੇ ਲੈ ਜਾਣਾ।
ਹੂੰ
ਡਰਾਈਵਰ ਦਾ ਮਾਲ ਘਟ ਜਾਂਦਾ, ਫਿਰ ਡਰਾਈਵਰ ਦੇ ਪੈਸੇ ਕੱਟ ਹੁੰਦੇ ਨੇ।
ਹੂੰ
ਸਿੱਧਾ ਹੀ 420 ਦਾ ਪਰਚਾ ਹੈ ਤੇ ਕੌਣ ਕਰੂਗਾ?
ਹੂੰ
ਪ੍ਰਸ਼ਾਸਨ ਸਾਹਮਣੇ ਖੜਾ, ਕੋਈ ਨਹੀਂ ਪੁੱਛਣ ਵਾਲਾ।
ਹੂੰ
ਉਲਟਾ ਸਾਨੂੰ ਘੂਰਦੇ ਆ। ਇਹ ਨਾਲੇ ਉਹ ਜਨਾਨੀਆਂ ਉੱਥੇ ਥੋੜਾ ਗਾਂਹ ਜਾਓ, ਚਾਰ ਜਨਾਨੀਆਂ ਹੁਣ ਮਿਲਣਗੀਆਂ, ਉਹ ਚਿੱਟਾ ਵੇਚਦੀਆਂ।
ਹੂੰ ਹੂੰ
ਮੈਂ 3-4 ਸਾਲ ਦਾ ਦੇਖਦੇ ਮੈਨੂੰ ਹੋ ਗਏ, ਹੁਣ ਵੀ ਚੱਲੋ ਨਾਲ ਚਿੱਟਾ।
ਅੱਛਾ, ਰੈਸਟੋਰੈਂਟ ਕੋਲ।
ਤੁਸੀਂ 2-2 3 ਹਜ਼ਾਰ ਮੈਨੂੰ ਤੁਹਾਨੂੰ ਮੈਂ ਹੁਣ ਲਿਆ ਦਿੰਦਾ, ਤੁਸੀਂ ਦੂਰੋਂ ਦੇਖਿਓ, ਤੁਹਾਡੇ ਸਾਹਮਣੇ ਲਿਆ ਕੇ ਦਊਂ।
ਆ ਵਾ ਵਾ ਰੇ, ਆ ਬੰਦ ਪਈ ਆ ਫੈਕਟਰੀ ਦੀ, ਉਹਦੇ ਚ ਬੈਠੀਆਂ ਹੁੰਦੀਆਂ।
ਹਾਲਾਂਕਿ ਮੈਂ ਤਾਂ ਇਹ ਚੀਜ਼ ਦਾ ਦਰਸ਼ਨ ਨਹੀਂ ਕਰਦਾ।
ਕਿੱਦਾਂ ਯੂਪੀ ਦਾ ਰਹਿਣ ਵਾਲਾ, ਕਿੱਥੇ ਦਾ? ਚੋਰੀ ਦਾ ਹੀ ਕੰਮ ਨਹੀਂ, ਪਰ ਚੋਰੀਆਂ ਕਰਨ ਉਹਨੇ ਉੱਥੇ।
ਨਹੀਂ, ਚੋਰੀ ਕਰਨ ਦਾ ਕੀ ਮਤਲਬ ਆ?
ਤੁਸੀਂ ਆਪਣੇ ਉੱਥੇ ਕਰ ਲਓ।
ਤੇ ਇੰਨੀਆਂ ਫੈਕਟਰੀਆਂ ਇੱਥੇ ਕੰਮ ਕਰੋ ਤੁਸੀਂ, ਹੋਰ ਵੀ ਤਾਂ ਬਿਹਾਰ ਦੇ ਬੰਦੇ ਸਾਰੇ ਕੰਮ ਕਰਦੇ ਹੀ ਆ।
ਤੁਸੀਂ ਉੱਥੇ ਕਿਉਂ ਨਹੀਂ ਕਰਦੇ ਚੋਰੀ?
ਬਿਹਾਰ ਵਾਲੇ ਬੰਦੇ ਬਾਈ ਚੋਰੀ ਬਹੁਤ ਘੱਟ, ਉਹ 5-4% ਆ ਕੰਮ ਕਰਨ ਵਾਲੇ ਬੰਦੇ ਆ ਉਹ।
ਉਹ ਹਾਂ ਬਾਈ, ਉਹ ਮਿਹਨਤ ਕਰਦੇ ਆ। ਇਹ ਯੂਪੀ ਵਾਲੇ ਆ, ਇਹ ਚੋਰ ਆ ਇਹ।
ਬਾਈ ਜੀ, ਚਲੋ ਪਹਿਲਾਂ ਤੁਹਾਨੂੰ ਸਰਦਾਰ ਸਾਹਿਬ ਮੈਂ ਪੁੱਛ ਲੈਣਾ ਵੀ ਇੱਥੇ ਹਾਲਾਤ ਕੀ ਨੇ ਅੰਬੇ ਮਾਜਰੇ ਦੇ।
ਯੂਪੀ ਵਾਲੇ ਚੋਰ ਆ ਸਾਰੇ।
ਹੁਣੇ ਹੁਣੇ ਤੁਸੀਂ ਕਿੰਨੇ ਬੰਦਿਆਂ ਨੂੰ ਪਕੜ ਕੇ?
ਮੇਰੇ ਹੁਣ ਹੁਣ ਦੋ ਬੰਦੇ ਫੜੇ ਨੇ, ਇੱਕ ਤਾਂ ਹਾਜ਼ਰ ਖੜਾ ਦੇਖੋ, ਆਹ ਲੋਹਾ ਪਿਆ ਜਿਹੜਾ ਇਹਨੇ ਲਾਇਆ,
ਹੂੰ ਹੂੰ ਹੂੰ
ਆ ਲੋਹਾ ਵੀ ਦਿਖਾ ਦਊਂ।
ਤੇ ਮੁੜ ਕੇ ਗੱਡੀਆਂ ਵਾਲੇ ਕਿਰਾਇਆ ਕਟਾਉਂਦੇ ਨੇ। ਅੰਬੇ ਮਾਜਰੇ ਆਉਣ ਤੋਂ ਡਰਨ ਲੱਗ ਗਏ ਬਾਈ ਜੀ ਹੁਣ।
ਹੂੰ
ਅਗਲਾ ਕਹਿੰਦਾ ਜਾਉਂਗੇ ਕਿੱਥੇ?
ਹੂੰ
ਆਹ ਅੱਡੇ ਤੇ ਆਹ ਰਕਸ਼ਿਆਂ ਵਾਲੇ ਕੀ ਕਰਦੇ ਨੇ?
ਬਾਈ ਮਗਰ ਹੀ ਖੜ ਜਾਂਦੀਆਂ ਗੱਡੀਆਂ ਹੁਣ ਤਾਂ ਤੇ।
ਉਰੇ ਵਿਹਲੇ ਬੈਠੇ ਨੇ, ਇਹੀ ਗਰੀਬ ਦੇ ਨੇ।
ਹਾਂ, ਆ ਸਾਹਮਣੇ ਰਿਕਸ਼ਾ ਜਗਾੜੂ ਰੇੜੀਆਂ ਵਾਲੇ।
ਆਹ ਜਗਾੜੂ ਰੇੜੀਆਂ, ਹਾਂ, ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਤੇ ਨੱਥ ਪਾਵੇ।
ਹੂੰ
ਇੰਨੀਆਂ ਰੇੜੀਆਂ ਗੋਬਿੰਦਗੜ੍ਹ 'ਚ ਕਿਉਂ ਆ ਗਈਆਂ?
ਹੂੰ ਉਹ ਸਾਹਮਣੇ ਖੜੇ ਨੇ।
ਹਾਂ ਹਾਂ,
ਤੇ ਅੱਜ ਇਹ ਫੜਿਆ, ਇਹ ਹੈ ਕਿੱਥੇ ਦੇ ਨੇ ਇਹ ਲੋਕ? ਜਦ ਪੰਜਾਬ, ਹਾਂ,
ਇਹ ਬਿਹਾਰ ਦਾ ਦੱਸਦਾ ਆਪਣੇ ਆਪ ਨੂੰ ਬਾਈ।
ਜਿਹੜੇ ਚੋਰੀ ਦਾ ਮਾਲ ਖਰੀਦਦੇ ਆ, ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ
ਯਾਰ ਬੋਲੀ ਨਹੀਂ ਹੈਗੀ ਬਾਈ ਬਿਹਾਰ ਵਾਲੀ, ਇਹਦੀ ਯੂਪੀ ਦੀ ਬੋਲੀ ਆ,
ਓਏ
ਯੂਪੀ ਦਾ ਇਹ।
ਮੁਜ਼ੱਫਰਨਗਰ ਏਰੀਏ ਦੀ।
ਇਹ ਹੈ ਨਹੀਂ, ਹੈ ਨਹੀਂ।
ਓਹੋ, ਆਹ ਸਹਾਰਨਪੁਰ ਮੁਜ਼ੱਫਰਨਗਰ ਸ਼ਾਮਲੀ ਏਰੀਆ ਦਾ ਬੰਦਾ
ਹਾਂ
ਇਹਦੇ ਕਰਨਾ ਕੀ ਚਾਹੁੰਦੇ ਵੀ ਪ੍ਰਸ਼ਾਸਨ ਅੱਗੇ ਕੀ ਹੈ ਵੀ ਇਹ ਕਿਉਂ ਬੰਦ?
ਯਾਰ, ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਚੋਰ ਫੜਿਆ ਜਾਂਦਾ ਹੈ ਉਹਨੂੰ ਜੇਲ੍ਹ ਭੇਜੋ, ਨਹੀਂ ਉਹਨੂੰ ਇੱਥੋਂ ਪੰਜਾਬ ਚੋਂ ਕੱਢੋ ਬਾਹਰ।
ਉਹ ਤੋਂ ਜੇਲ੍ਹ ਭੇਜੋ।
ਉਹਦਾ ਪਰਿਵਾਰ ਜਾਂ ਕੋਈ ਵੀ ਜਿਹੜਾ ਚੋਰੀ ਕਰਦਾ ਉਹਦਾ ਸਾਰਾ ਪਰਿਵਾਰ ਆਪਣਾ ਵਾਪਸ ਜਾਵੇ ਪੰਜਾਬ ਛੱਡ ਕੇ।
ਹਾਂ ਹਾਂ, ਵੈਰੀ ਗੁੱਡ, ਆ ਹੋਣਾ ਚਾਹੀਦਾ।
ਹਾਂ, ਇਹ ਹੋਣੀ ਚਾਹੀਦੀ ਆ।
ਹਾਂ,
ਅੱਛਾ, ਜਿਹਦੇ ਕਮਰਿਆਂ ਦੇ ਵਿੱਚ, ਚਲੋ ਇਹ ਤਾਂ ਨਹੀਂ ਰਹਿੰਦਾ ਹੋਣਾ ਕਮਰੇ 'ਚ, ਜਿਹੜੇ ਕਮਰਿਆਂ ਦੇ ਵਿੱਚ ਵੀ ਰੱਖੇ ਹੋਏ ਨੇ ਜਿਨ੍ਹਾਂ ਨੇ, ਉਹਨਾਂ ਦਾ
ਉਹਨਾਂ ਨੂੰ ਵੀ ਕਾਰਵਾਈ ਜਾਂਦੀ ਹੈ, ਕਮਰੇ ਚੋਂ ਕੱਢਣੇ ਚਾਹੀਦੇ ਨੇ
ਕਮਰੇ 'ਚ ਹੀ ਰਹਿਣਾ ਹੈ ਜੀ। ਆਹ ਕਹਿੰਦਾ ਆਧਾਰ ਕਾਰਡ ਕਮਰੇ 'ਚ ਪਿਆ।
ਉਹ ਇਹੋ ਜਿਹੀ ਕਿਹੜੀ ਕਮਾਈ ਦਿੰਦੇ ਨੇ ਕਮਰੇ ਵਾਲੇ ਜਿਹੜੇ ਕੱਢਦੇ ਨਹੀਂ ਚੋਰਾਂ ਨੂੰ ਪਤਾ ਹੋਣ ਦੇ ਬਾਵਜੂਦ?
ਬਈ। ਇਹ ਤਾਂ ਉਹੀ ਜਾਣਦੇ ਨੇ, ਕਮਰਿਆਂ ਚੋਂ ਵੀ ਕੱਢਣੇ ਚਾਹੀਦੇ ਨੇ, ਪੰਜਾਬ ਚੋਂ ਵੀ ਕੱਢਣੇ ਚਾਹੀਦੇ ਨੇ ਚੋਰ ਯਾਰ।
ਹਜੇ ਦੇਖ ਲਓ 9:30 ਹੋਏ ਨੇ, ਸਾਰੀ ਦਿਹਾੜੀ ਕੰਮ ਚੱਲਣਾ ਇਹ।
ਹਾਂ, ਰਾਤ ਨੂੰ ਵੀ ਬਾਈ ਸਾਰੀ ਰਾਤ ਚੱਲਦਾ।
ਇਹਦੀ ਬਣਾ ਵੀਡੀਓ, ਦਿਖਾਏ ਦਾ ਚਿਹਰਾ ਵੀ ਆਹ ਚੋਰ ਹੈ।
ਇਹ ਕਿੱਥੋਂ ਦਾ ਰਹਿਣ ਵਾਲਾ ਹੈ?
बिहार का।
ਅੱਛਾ, ਇੱਥੇ क्या करने क्या आया था तू?
ਚੋਰੀ ਕਰਨੇ ਆਇਆ।
माल उठाने के लिए आया था।
चोरी करने आया था? है तो चोरी ये।
ਮਾੜਾ ਮਾਲ ਜਿਹੜਾ ਇਹ ਤੋਂ ਮਾਲ ਫੜਿਆ ਵੀ ਮਾੜਾ ਦਿਖਾ।
ਹਾਂ, ਚੋਰ ਆ ਜੀ।
ਇਹ ਚੋਰ ਨੇ ਜੀ, ਇਹ ਬਾਹਰੋਂ ਆ ਕੇ ਸਾਡੇ ਇੱਥੇ ਚੋਰੀਆਂ ਕਰਦੇ ਨੇ, ਬਦਨਾਮੀ ਸਾਡੀ ਹੋ ਰਹੀ ਆ। ਤੇ ਆਹ ਡਰਾਈਵਰ ਵੀ ਖੜੇ ਨੇ ਇੱਥੇ, ਡਰਾਈਵਰਾਂ ਨੂੰ ਵੀ ਪੁੱਛਾਂਗੇ। ਇਹ ਜਿਹੜਾ ਸਫ਼ਰ ਕਰਕੇ ਹਜ਼ਾਰ ਹਜ਼ਾਰ 1500-1500 ਕਿਲੋਮੀਟਰ ਸਫ਼ਰ ਕਰਨ ਤੋਂ ਬਾਅਦ ਇਹ ਗੋਬਿੰਦਗੜ੍ਹ ਪਹੁੰਚਦੇ ਨੇ, ਪਹੁੰਚ ਕੇ ਫਿਰ ਸੌਂ ਨਹੀਂ ਸਕਦੇ ਇਹ। ਇਹਨਾਂ ਨੂੰ ਚੌਂਕੀਦਾਰਾ ਕਰਨਾ ਪਊਗਾ ਵੀ ਮੇਰੀ ਗੱਡੀ ਨਾ ਕੋਈ ਲੈ ਜਾਵੇ ਜਾਂ ਮੈਨੂੰ ਨੁਕਸਾਨ ਨਾ ਕਰ ਦੇਵੇ, ਲੋਹਾ ਨਾ ਲਾ ਕੇ ਲੈ ਜਾਵੇ।
ਜਿਹੜੀ ਚੱਲਦੀ ਗੱਡੀ 'ਚ
ਆਹ ਦੇਖੋ, ਇਹਨਾਂ ਨੇ ਕੰਡੇ ਵਿੱਚ ਰੱਖੇ ਹੋਏ ਨੇ ਆਹ ਰਿਕਸ਼ੇ ਵਾਲਿਆਂ ਨੇ। ਇਹ ਕੀ ਕਰਦੇ ਫਿਰਦੇ ਨੇ ਇੱਥੇ? ਇਹਨਾਂ ਦਾ ਕੋਈ ਲਾਇਸੈਂਸ ਹੈਗਾ, ਕੋਈ ਨੰਬਰ ਹੈਗਾ ਇਹਨਾਂ ਦਾ ਗੱਡੀ ਦਾ? ਉਹ ਸਾਹਮਣੇ ਟ੍ਰੈਫਿਕ ਖੜੀ ਆ, ਦੱਸੋ ਆਹ ਕਿਉਂ ਖੜੇ ਨੇ ਟਰੱਕ ਇੱਥੇ ਉੱਪਰ ਸਾਹਮਣੇ ਖੜੇ ਨੇ, ਦੱਸੋ। ਸੋ ਤੁਸੀਂ ਆਪਣੇ ਆਪ ਦੱਸੋ। ਹਾਂਜੀ ਭਾਈ ਸਾਹਿਬ, ਦੱਸੋ ਕਿ ਕੀ ਬਣਨਾ ਚਾਹੀਦਾ ਇਹਦਾ?
ਇਹ ਚੱਲਦੀ ਗੱਡੀ, ਜਦੋਂ ਗੱਡੀ ਡਰਾਈਵਰ ਇਕੱਲਾ ਹੁੰਦਾ, ਇਹ ਪਿੱਛੇ ਦੀ ਚੜ੍ਹ ਕੇ ਮਾਲ ਪਿੱਛੇ ਸਿੱਟ ਲੈਂਦੇ ਆ।
ਹੂੰ
ਫਿਰ ਰਾਤ ਨੂੰ ਆਪਾਂ ਸਾਈਡ ਤੇ ਖਾਲੀ ਪਲਾਟ ਸਿੱਟ ਲਿਆ, ਸਵੇਰੇ ਚੱਕ ਕੇ ਲੈ ਜਾਣਾ।
ਹੂੰ
ਡਰਾਈਵਰ ਦਾ ਮਾਲ ਘਟ ਜਾਂਦਾ, ਫਿਰ ਡਰਾਈਵਰ ਦੇ ਪੈਸੇ ਕੱਟ ਹੁੰਦੇ ਨੇ।
ਹੂੰ
10-10 ਹਜ਼ਾਰ ਰੁਪਈਆ ਵੀ ਇੱਥੇ ਡਰਾਈਵਰ ਕਟਾ ਕੇ ਜਾਂਦੇ ਆ, ਮਾਲਕ ਫਿਰ ਉਹਨਾਂ ਦੇ ਪੈਸੇ ਨਾ ਪਾਉਂਦੇ ਆ।
ਹੁਣ ਆਹ ਦੇਖੋ, ਇੱਕ ਆਹ ਫਿਰਦਾ ਆਹ। ਹੁਣ ਇਹਦਾ ਹੋਣਾ ਕੀ ਚਾਹੀਦਾ? ਆਹ ਕਿੰਨੇ ਕਿਲੋ ਮਾਲ ਹੋਣਾ ਜਿਹੜਾ ਲਾਇਆ ਹੋਇਆ?
ਭਾਈ ਆ ਜਿਹੜੇ ਰੇਹੜੀਆਂ ਲੈ ਕੇ ਵਿੱਚ ਕੰਡੇ ਰੱਖ ਕੇ ਚੋਰੀ ਦਾ ਮਾਲ ਖਰੀਦਦੇ ਫਿਰਦੇ ਆ, ਇਹ ਤੇ ਬੰਦਿਸ਼ ਲੱਗੇ ਜੀ।
ਹੂੰ
ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਬੰਦ ਕਰੋ ਜਾਂ ਇਹ ਰੇਹੜੀਆਂ ਦਾ ਕੋਈ ਨੰਬਰ ਲਾਵੋ।
ਹੂੰ ਹੂੰ ਆਹ ਦੇਖੋ ਹੁਣ, ਆਹ ਦੇਖ, ਆਹ ਦੁਕਾਨਦਾਰੀ ਫੇਲ ਕਰਤੀ ਇਹਨਾਂ ਨੇ ਕਿਸੇ ਦੀ।
ਹੋਰ ਕੀ ਆ,
ਹੈਂ? ਅੱਛਾ,
ਇਹ ਜੀ ਚੋਰੀਆਂ ਕਰਦੇ ਆ, ਗੱਡੀ ਵਾਲੇ ਨੂੰ ਪਰੇਸ਼ਾਨੀ ਹੁੰਦੀ ਆ, ਸਥਾਨਕ ਲੋਕਾਂ ਨੂੰ ਵੀ ਹੁੰਦੀ ਆ।
ਜਦੋਂ ਤੁਸੀਂ ਥੱਕ ਹਾਰ ਕੇ ਆਉਣੇ ਹੋ ਇੱਥੇ, ਉਹ ਤੋਂ ਬਾਅਦ ਤੁਸੀਂ ਸੋਣਾ ਹੁੰਦਾ, ਕੀ ਸੋਨਾ ਮਿਲ ਜਾਂਦਾ ਤੁਹਾਨੂੰ?
ਅਸੀਂ ਸੌਣਾ ਹੁੰਦਾ
ਹੁਣ ਇਹ ਰਾਖੀ ਰੱਖਣੀ ਪੈਂਦੀ ਆ
ਕਿੱਥੇ ਮਿਲਦਾ ਬਾਈ?
ਹੂੰ
ਤੇ ਗੱਡੀ ਦੀਆਂ ਖੜੀ ਦੀਆਂ ਬੈਟਰੀਆਂ ਲਾਹ ਕੇ ਲੈ ਗਏ, ਸਟਿੱਪਣੀ ਲਾਹ ਕੇ ਲੈ ਗਏ। ਆ ਦੇਖ ਲਓ ਹੁਣ ਸਾਹਮਣੇ ਲੋਹਾ ਲਾਹ ਲਿਆ ਤੁਹਾਡੇ ਸਾਹਮਣੇ।
ਨੀਂਦ ਆਈ ਵੀ ਹੁੰਦੀ ਆ, ਇਹਨਾਂ ਨੂੰ ਪਤਾ ਹੁੰਦਾ ਵੀ ਨੀਂਦ ਆਈ ਵੀ ਆ ਡਰਾਈਵਰ ਨੂੰ।
ਹਾਂ,
ਆ ਇਹਨਾਂ ਨੂੰ ਪਤਾ ਹੁੰਦਾ।
ਰੇਲਵੇ ਦਾ ਮਾਲ ਆ ਜੀ, ਸਿੱਧਾ ਹੀ 420 ਦਾ ਪਰਚਾ ਹੈ ਤੇ ਕੌਣ ਕਰੂਗਾ?
ਹੂੰ ਹੂੰ
ਉਹ ਪ੍ਰਸ਼ਾਸਨ ਸਾਹਮਣੇ ਖੜਾ, ਕੋਈ ਨਹੀਂ ਪੁੱਛਣ ਵਾਲਾ।
ਹੂੰ
ਉਲਟਾ ਸਾਨੂੰ ਘੂਰਦੇ ਆ ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਕੁਝ, ਸਾਨੂੰ ਘੂਰਦੇ ਆ ਪੁਲਿਸ ਵਾਲੇ ਉਲਟਾ।
ਹੂੰ ਕੀ ਕਹਿੰਦੇ ਨੇ?
ਉਹ ਕਹਿੰਦੇ ਇਹ ਤਾਂ ਰੋਜ਼ ਦਾ ਹੀ ਕੰਮ ਆ, ਅਸੀਂ ਕੀ ਕਰੀਏ।
ਹੂੰ
ਆ ਚਿੱਟਾ ਵੇਚਣ ਵਾਲੇ ਆ, ਉਹ ਜਨਾਨੀਆਂ ਉੱਥੇ ਥੋੜ੍ਹਾ ਗਾਂਹ ਜਾਓ, ਚਾਰ ਜਨਾਨੀਆਂ ਹੁਣ ਮਿਲਣਗੀਆਂ, ਉਹ ਚਿੱਟਾ ਵੇਚਦੀਆਂ।
ਹੂੰ ਹੂੰ
ਮੈਂ 3-4 ਸਾਲ ਤਾਂ ਦੇਖਦੇ ਮੈਨੂੰ ਹੋ ਗਏ, ਹੁਣ ਵੀ ਚੱਲੋ ਨਾਲ ਚਿੱਟਾ ਵੇਚਦੀਆਂ।
ਅੱਛਾ,
ਤੁਸੀਂ ਲੈਣਾ, ਤੁਸੀਂ
ਆ ਪਟਿਆਲਾ ਫੈਕਟਰੀ ਰੈਸਟੋਰੈਂਟ ਕੋਲ
ਆਹੋ ਆਹੋ, ਆ ਦੇ ਆ ਬੰਦ ਪਈ ਆ ਫੈਕਟਰੀ ਦੀ, ਉਹਦੇ 'ਚ ਬੈਠੀਆਂ ਹੁੰਦੀਆਂ।
2-2 3 ਹਜ਼ਾਰ ਮੈਨੂੰ ਤੁਹਾਨੂੰ ਮੈਂ ਹੁਣ ਲਿਆ ਦਿੰਦਾ, ਤੁਸੀਂ ਦੂਰੋਂ ਦੇਖਿਓ, ਤੁਹਾਡੇ ਸਾਹਮਣੇ ਲਿਆ ਕੇ ਦਊਂ। ਹਾਲਾਂਕਿ ਮੈਂ ਤਾਂ ਇਹ ਚੀਜ਼ ਦਾ ਦਰਸ਼ਨ ਨਹੀਂ ਕਰਦਾ, ਨਾ ਹੀ ਖਾਂਦੇ ਆ।
SHO ਸਾਹਿਬ, ਆ ਦੇਖ ਲਓ, ਹੁਣ ਅਸੀਂ ਤਾਂ ਤੁਹਾਨੂੰ ਕਹਿੰਦੇ ਹੀ ਕਹਿੰਦੇ ਆ, ਕਿਉਂਕਿ ਅਸੀਂ ਦੇਖਦੇ ਆ ਬਾਹਰੋਂ ਆਏ ਹੋਏ ਬੰਦੇ ਵੀ ਡਰਾਈਵਰ ਨੇ। ਇਹ ਕਹਿੰਦਾ 3-4 ਸਾਲ ਹੋ ਗਏ ਮੈਨੂੰ ਦੇਖਦੇ ਨੂੰ। ਸਾਡੇ ਸ਼ਰਮਾ ਜੀ SHO ਨੇ, ਉਹਨਾਂ ਨੂੰ ਵੀ ਮੈਂ ਦੱਸ ਦਈਏ ਗੱਲ ਕੱਲ ਪਰਸੋਂ। ਵੈਸੇ ਉਹ ਕਰ ਤਾਂ ਰਹੇ ਨੇ ਆਪਣੇ ਵੱਲੋਂ ਹਿੰਮਤ ਮਾੜੀ ਮੋਟੀ ਉਹਨਾਂ।
ਅੱਜ ਵੀ ਖੜੀਆਂ ਹੋਣਗੀਆਂ ਜਨਾਨੀਆਂ ਜੀ, ਅਸੀਂ ਗਾਂਹ ਗਏ ਨਹੀਂ, ਡੇਲੀ ਹੁੰਦੀਆਂ ਪਿੱਛੇ ਖਾਲੀ ਪਲਾਟ ਗੰਦੇ ਇਹਦੇ ਵਿੱਚ ਹੁੰਦੀਆਂ।
ਹੂੰ
ਪੈਸੇ ਦੋ, ਪਿੱਛੋਂ ਪਤਾ ਨਹੀਂ ਕਿੱਥੋਂ ਚੱਕ ਕੇ ਲਿਆ ਕੇ ਮਾਲ ਦੇ ਦਿੰਦੇ ਆ, ਲੈ ਕੇ ਤੁਰ ਜਾਂਦਾ।
ਹਾਂ,
ਸ਼ਰੇਆਮ ਚਿੱਟਾ ਵਿਕ ਰਿਹਾ ਜੀ।
ਦੇਹ ਵਪਾਰ ਦਾ ਵੀ ਕਰਦੀਆਂ ਨੇ ਉਹ।
ਹਾਂ, ਦੇਹ ਵਪਾਰ ਦਾ ਪਿੱਛੇ ਪਲਾਟ 'ਚ ਚੱਲਦਾ ਜੀ
ਉਹ ਦੇਹ ਵਪਾਰ ਦਾ ਵੀ ਚੱਲਦਾ,
ਹੂੰ
ਤੇ ਚਿੱਟਾ ਸ਼ਰੇਆਮ ਚੱਲਦਾ ਇੱਥੇ ਵਿਕ ਰਿਹਾ ਜੀ।
ਲੁੱਟਾਂ ਵੀ ਕਰਦੇ ਨੇ ਉਹ,
ਉਹ ਲੁੱਟਾਂ ਖੋਹਾਂ ਸਭ ਕੁਝ ਹੁੰਦੀਆਂ ਨੇ,
ਉਹ ਸਾਰਾ ਕੁਝ ਉਹੀ ਕਰਦੇ ਆ ਜੀ।
ਨਾਲ ਮੁੰਡੇ ਹੁੰਦੇ ਨੇ ਇਹਨਾਂ ਦੇ।
ਜੇ ਕੋਈ ਬੰਦਾ ਉਹਨਾਂ ਨਾਲ ਲੜਨ ਦੀ ਕੋਸ਼ਿਸ਼ ਕਰਦਾ, ਫਿਰ ਜਦੇ 5-7 ਗੁੰਡੇ ਆ ਜਾਂਦੇ ਉਹਨਾਂ ਦੇ।
ਹੂੰ
ਉਹ ਰੱਖੇ ਹੋਏ ਆ ਉਹਨਾਂ ਨੇ।
ਆ ਵੀ ਉਹਨਾਂ ਚੋਂ ਇੱਕ ਆ।
ਹੂੰ ਹਾਂਜੀ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
ਅਸੀਂ ਤਾਂ ਇਹੀ ਕਹਿੰਦੇ ਜੀ, ਇਹਨਾਂ ਦੇ ਨੱਥ ਪਾਈ ਜਾਵੇ ਬਸ।
ਹੂੰ
ਇਹਨਾਂ ਨੂੰ ਭੈਣ ਚੋ ਇਹ ਹੁਣ ਡਰਾਈਵਰ ਥੱਕਿਆ ਆ ਰਿਹਾ ਹੁੰਦਾ, ਉਹਨੇ 4 ਘੰਟੇ ਸੌਣਾ ਹੁੰਦਾ ਇਹ ਭੈਣ ਚੋ।
ਜਦੋਂ ਅਸੀਂ ਆਪਦੀ ਸਟੇਟ ਦੇ ਵਿੱਚ ਹੀ ਸੁਰੱਖਿਅਤ ਨਹੀਂ ਗਏ, ਫਿਰ ਅਸੀਂ ਇਹਦੇ ਨਾਲ ਤਾਂ ਅਸੀਂ ਬਾਹਰ ਮਰੇ ਹੀ ਚੰਗੇ ਆ।
ਹੂੰ ਹੂੰ
ਇਹ ਐਂ ਨਹੀਂ ਪੈ ਕੇ ਬੰਦੇ ਸੁੱਤੇ ਪਏ ਦੇ ਸੱਟ ਫੇਟ ਮਾਰ ਕੇ ਸਮਾਨ ਲੈ ਜਾਣਗੇ।
ਹਜੇ ਕਹਿੰਦੇ ਫੈਕਟਰੀਆਂ ਪੰਜਾਬ 'ਚ ਹੋਰ ਲਿਆਉਣੀਆਂ ਨੇ, ਇਹ ਹਾਲਾਤ 'ਚ
ਹਾਂ ਹਾਂ,
ਆਹ ਹਾਲਾਤਾਂ ਜਾਣਗੀਆਂ, ਜਿਹੜੀਆਂ ਹੈਗੀਆਂ ਉਹ ਵੀ ਚਲੀਆਂ ਜਾਣਗੀਆਂ।
ਹੂੰ
ਸੁੱਤੇ ਪਏ ਤੋਂ ਕੱਢ ਕੇ ਮਾਲ ਘਾਹ ਬੂਸ ਸਿੱਟ ਦਿੰਦੇ ਆ, ਦਿਨੇ ਚੱਕ ਕੇ ਲੈ ਜਾਂਦੇ।
ਨੀਂਦ ਚੜੀ ਹੁੰਦੀ ਹੈ ਡਰਾਈਵਰ ਨੂੰ ਥੱਕੇ ਹੋਏ ਨੂੰ।
ਹੋਰ ਕੀ ਕਿੰਨੀ ਕੁ ਚੌਕੀਦਾਰੀ ਕਰ ਲੂ ਬੰਦਾ ਹੁਣ ਥੱਕਿਆ ਹਾਰਿਆ।
ਹੂੰ
ਬੁਰਾ ਹਾਲ ਹੈ ਜੀ। ਮੈਂ ਤਾਂ ਕਹਿੰਦਾ ਇਹਨਾਂ ਨੂੰ ਭੈਣ ਚੋ ਸਾਰਿਆਂ ਦਾ ਕੱਢ ਕੇ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਪੰਜਾਬ 'ਚ।
ਇਹਨਾਂ ਨੂੰ ਚੈੱਕ, ਜਿਹੜੇ ਵੀ ਚੋਰੀਆਂ ਕਰਦੇ ਨੇ ਹਨਾ, ਛੋਟੇ ਛੋਟੇ ਬੱਚੇ ਨੇ 5-5 7-7 ਸਾਲ ਦੇ।
ਹੋਰ ਹੋਰ ਉਹ ਲਾਈਟਾਂ ਪੱਟ ਕੇ ਲੈ ਜਾਂਦੇ ਆ ਭੈਣ ਦੇ ਸਾਡੀਆਂ
ਕਿਵੇਂ
चलती गाड़ी में चढ़ जाते हैं, चलती गाड़ी में।
ਗੱਡੀਆਂ ਦੀਆਂ।
ਗੱਡੀ ਦੀਆਂ ਲਾਈਟਾਂ
ਆਹ ਦੇਖੋ, ਕਿੱਥੇ ਤੋਂ
ਅੱਛਾ ਹੋਰ
ਨਹੀਂ ਛੱਡਦੇ।
ਰਹਿਣ ਵਾਲਾ ਹੈ?
मैं मुजफ्फरनगर, मैं गाड़ी चलाता हूँ, वो खड़ी गाड़ी।
क्या काम करते ਹੋ? ਗਾੜੀ। ਅੱਛਾ, ਜੇ ਦੇਖ ਲਓ ਮੁਜ਼ੱਫਰਨਗਰ ਯੂਪੀ ਦੇ ਹੀ ਰਹਿਣ ਵਾਲਾ, ਇਹਨਾਂ ਦੇ ਖਿਲਾਫ ਦੱਸੂਗਾ ਹੁਣ, ਦੇਖ ਲਓ, ਦੱਸੋ।
अब से 10-15 दिन पहले मेरा मोबाइल छीन लिया।
ਲੈ,
ਲੈ,
ਕੌਣ ਨੇ ਇਹ ਬੰਦੇ?
बस ये क्या कह सके, बस हम तो ड्राइवर तो सबसे ज़्यादा।
नहीं, मैं पूछता हूँ भी पंजाब के तो नहीं है?
ਹਾਂ
नहीं, पंजाब के नहीं है, यूपी के ही रहने वाले हैं।
हाँ,
ਬਹੁਤ ਬੁਰਾ ਹਾਲ ਹੈ ਜੀ।
ਦੇਖ ਲਓ ਹੁਣ, ਸੁਣ ਲਓ ਤੁਸੀਂ ਹੁਣ, ਇਹ ਯੂਪੀ ਦਾ ਹੀ ਬੰਦਾ, ਯੂਪੀ ਦਾ ਹੀ ਬੰਦਾ ਗਵਾਹੀ ਦੇ ਰਿਹਾ।
ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜੀ, ਇਸ ਹਿਸਾਬ ਨਾਲ ਕੀ ਹਾਲ ਬਣੂ?
ਹਾਂ
ਹਾਂ, ਯੂਪੀ ਦੇ ਬੰਦਾ ਗਵਾਹੀ ਦੇ ਰਿਹਾ, ਸ਼ਰੇਆਮ ਫੋਨ ਚੋਰੀ ਹੋ ਰਹੇ ਨੇ।
ਆਹ ਦੇਖੋ, ਆਹ ਲੋਹਾ ਵੀ ਦਿਖਾ ਦਿਓ ਜੇ ਆ ਫੜਿਆ ਇਹ ਤੋਂ।
ਹੁਣ ਮੇਰੇ ਵਰਗਾ ਹੁਣ ਆਹ ਬੰਦਾ ਖੜਾ ਚੋਰ ਸਾਹਮਣੇ, ਤੇ ਮੇਰੇ ਵਰਗਾ ਬੁੜਾ ਬੰਦਾ ਜੇ ਮੇਰਾ ਸਮਾਨ ਲਾਹ ਕੇ ਭੱਜ ਲੂ, ਮੈਂ ਇਹਦੇ ਪਿੱਛੇ ਭੱਜ ਲੂ?
नहीं भाई,
ਨਹੀਂ ਭੱਜ ਸਕਦਾ, ਕਿਹੜਾ ਭੱਜ ਲੂ ਯਾਰ।
ਹਾਂ, ਅੱਛਾ, ਜੇ ਅਸੀਂ ਸੱਟ ਪੇਟ ਮਾਰ
ਜਾਂਦੇ ਆ ਭੈਣ ਦੇ ਸਾਡੀਆਂ ਗੱਡੀਆਂ ਦੀਆਂ।
चलती गाड़ी में चढ़ जाते हैं, चलती गाड़ी में।
ਗੱਡੀ ਦੀਆਂ ਲਾਈਟਾਂ
ਆਹ ਦੇਖੋ, ਕਿੱਥੇ ਤੋਂ
ਅੱਛਾ ਹੋਰ
ਨਹੀਂ ਛੱਡਦੇ।
ਰਹਿਣ ਵਾਲਾ ਹੈ?
मैं मुजफ्फरनगर, मैं गाड़ी चलाता हूँ, वो खड़ी गाड़ी।
क्या काम करते ਹੋ? ਗਾੜੀ। ਅੱਛਾ, ਜੇ ਦੇਖ ਲਓ ਮੁਜ਼ੱਫਰਨਗਰ ਯੂਪੀ ਦੇ ਹੀ ਰਹਿਣ ਵਾਲਾ, ਇਹਨਾਂ ਦੇ ਖਿਲਾਫ ਦੱਸੂਗਾ ਹੁਣ, ਦੇਖ ਲਓ, ਦੱਸੋ।
अब से 10-15 दिन पहले मेरा मोबाइल छीन लिया।
ਲੈ,
ਲੈ,
ਕੌਣ ਨੇ ਇਹ ਬੰਦੇ?
बस ये क्या कह सके, बस हम तो ड्राइवर तो सबसे ज़्यादा।
नहीं, मैं पूछता हूँ भी पंजाब के तो नहीं है?
ਹਾਂ
नहीं, पंजाब के नहीं है, यूपी के ही रहने वाले हैं।
हाँ,
ਬਹੁਤ ਬੁਰਾ ਹਾਲ ਹੈ ਜੀ।
ਦੇਖ ਲਓ ਹੁਣ, ਸੁਣ ਲਓ ਤੁਸੀਂ ਹੁਣ, ਇਹ ਯੂਪੀ ਦਾ ਹੀ ਬੰਦਾ, ਯੂਪੀ ਦਾ ਹੀ ਬੰਦਾ ਗਵਾਹੀ ਦੇ ਰਿਹਾ।
ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜੀ, ਇਸ ਹਿਸਾਬ ਨਾਲ ਕੀ ਹਾਲ ਬਣੂ?
ਹਾਂ
ਹਾਂ, ਯੂਪੀ ਦੇ ਬੰਦਾ ਗਵਾਹੀ ਦੇ ਰਿਹਾ, ਸ਼ਰੇਆਮ ਫੋਨ ਚੋਰੀ ਹੋ ਰਹੇ ਨੇ।
ਆਹ ਦੇਖੋ, ਆਹ ਲੋਹਾ ਵੀ ਦਿਖਾ ਦਿਓ ਜੇ ਆ ਫੜਿਆ ਇਹ ਤੋਂ।
ਹੁਣ ਮੇਰੇ ਵਰਗਾ ਹੁਣ ਆਹ ਬੰਦਾ ਖੜਾ ਚੋਰ ਸਾਹਮਣੇ, ਤੇ ਮੇਰੇ ਵਰਗਾ ਬੁੜਾ ਬੰਦਾ ਜੇ ਮੇਰਾ ਸਮਾਨ ਲਾਹ ਕੇ ਭੱਜ ਲੂ, ਮੈਂ ਇਹਦੇ ਪਿੱਛੇ ਭੱਜ ਲੂ?
नहीं भाई,
ਨਹੀਂ ਭੱਜ ਸਕਦਾ, ਕਿਹੜਾ ਭੱਜ ਲੂ ਯਾਰ।
ਹਾਂ, ਅੱਛਾ, ਜੇ ਅਸੀਂ ਸੱਟ ਪੇਟ ਮਾਰਤੀ, ਪਰਚਾ ਸਾਡੇ ਤੇ ਹੋਊ।
चलो हौसले बुलंद हो रहे हैं, बंदा चाकू मार देते हैं, बंदे खड़े करते हैं।
ਜੇ ਅਸੀਂ ਚੋਰ ਫੜਾਉਂਦੇ ਆ, ਪਰਚਾ ਸਾਡੇ ਤੇ ਹੁੰਦਾ ਉਲਟਾ।
हाँ,
ਆਹ ਤਾਂ ਹਾਲਾਤ ਆ। ਸਰਕਾਰ ਨੂੰ ਸਾਡੀ ਬੇਨਤੀ ਆ ਵੀ ਕੋਈ ਹੱਲ ਕੀਤਾ ਜਾਵੇ।
ਬਹੁਤ ਬੁਰਾ ਹਾਲ ਹੈ।
आईडी प्रूफ वाले को अंदर कर दो थाने।
ਨਹੀਂ ਯਾਰ।